ਤੁਸੀਂ ਵੀਹ ਪੱਚੀ ਸਾਲ ਤੋਂ ਇਸੇ ਸੰਸਦ 'ਚ ਬੈਠੇ ਹੋ, ਅੱਜ ਤੱਕ ਤੁਸੀਂ ਬੰਦ ਆ, ਅੱਜ ਤੱਕ ਤੁਸੀਂ ਜਿਹੜਾ ਸੱਕੀ ਨਾਲੇ ਦਾ ਤੁਸੀਂ ਕਿਉਂ ਨਹੀਂ ਮੁੱਦਾ ਉਠਾਇਆ?
ਬੈਠੋ।
ਅਗਰ ਆਮ ਆਦਮੀ ਪਾਰਟੀ ਨੇ ਮੁੱਦਾ ਉਠਾਇਆ ਔਰ ਗੁਰਦਾਸਪੁਰ ਦੀਨਾ ਨਗਰ ਤੋਂ ਲੈ ਕੇ ਤੇ ਮੇਰੇ ਹਲਕੇ ਤੱਕ ਜਿਹੜਾ ਵਾ ਸਫਾਈ ਹੋਈ ਆ, ਤੁਸੀਂ ਕਿਵੇਂ ਕਹਿੰਦੇ ਨਹੀਂ ਸਫਾਈ ਹੋਈ?
ਚਲੋ,
ਤੁਸੀਂ ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਸਫਾਈ ਹੋਈ ਆ ਕਿ ਨਹੀਂ ਹੋਈ?
ਤੁਸੀਂ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇਸ ਕਰਕੇ ਸੁਣ ਲਓ ਹੁਣ ਮੇਰੀ ਗੱਲ, ਤੇ ਬਹਿ ਜਾਓ ਹੁਣ, ਸੁਣ ਲਓ, ਉਹ ਸੁਣ ਲਓ, ਸੁਣ ਲਓ, ਕਾਗਜ਼ਾਂ 'ਚ ਹੋਈਆਂ ਹੋਣਗੀਆਂ ਤੁਹਾਡੀਆਂ, ਗਰਾਊਂਡ ਦੇ ਤੁਹਾਡੇ ਕਾਗਜ਼ਾਂ 'ਚ ਹੋਈਆਂ।
ਚੇਅਰ ਨੂੰ ਐਡਰੈਸ। ਰੰਧਾਵਾ ਸਾਹਿਬ, ਚੇਅਰ ਨੂੰ ਐਡਰੈਸ ਕਰੋ, ਤੁਸੀਂ ਆਪਣੀ ਗੱਲ ਜਾਰੀ ਰੱਖੋ।
ਸੁਣ ਲਓ ਹੁਣ ਮੇਰੀ ਗੱਲ, ਮੇਰੀ ਗੱਲ ਸੁਣ ਲਓ, ਅਗਲੀ ਮੇਰੀ ਪਹਿਲਾਂ ਗੱਲ ਸੁਣ ਲਓ ਪਹਿਲਾਂ।
ਤੁਸੀਂ ਆਪਣੀ ਤੁਸੀਂ ਆਪਣੀ ਗੱਲ ਜਾਰੀ ਰੱਖੋ।
ਹੁਣ ਹਜੇ ਨਹੀਂ ਹੋਣੀ ਤੁਹਾਨੂੰ ਗੱਲ ਮੇਰੀ ਅਗਲੀ ਅਗਲੀ ਗੱਲ ਸੁਣ ਲਓ ਮੇਰੀ ਹੁਣ,
ਉਹ ਰੰਧਾਵਾ ਸਾਹਿਬ, ਤੁਸੀਂ ਆਪਣੀ ਗੱਲ ਜਾਰੀ ਰੱਖੋ। ਤੁਸੀਂ ਇਹਨਾਂ ਨੂੰ ਸੁਣਾਉਣ ਲਈ ਨਹੀਂ ਆਏ, ਤੁਸੀਂ ਆਪਣੀ ਗੱਲ ਕਹਿਣ ਲਈ ਆਏ ਹੋ, ਕਰੋ।
ਅਗਲੀ ਗੱਲ ਮੇਰੀ ਸੁਣ ਲਓ ਸਪੀਕਰ ਸਾਹਿਬ, ਇਹਨਾਂ ਨੂੰ ਕਹੋ ਮੈਨੂੰ ਬੋਲ ਲੈਣ ਦਿਓ, ਮੈਨੂੰ ਬੋਲ ਲੈਣ ਦਿਓ, ਮੇਰੀ ਬੋਲਣ ਤੋਂ ਬਾਅਦ ਜਵਾਬ ਦੇਣ।
ਆ ਗਈ ਤੁਹਾਡੀ ਗੱਲ, ਆ ਗਈ।
ਹੁਣ ਲੱਗੀਆਂ ਨਾ ਮਿਰਚਾਂ ਇਹਨਾਂ ਨੂੰ, ਇਹਨਾਂ ਨੂੰ ਲੱਗੀਆਂ ਨੇ ਮਿਰਚਾਂ ਹੁਣ ਸੱਚੀ ਗੱਲ ਦੀਆਂ। ਇੱਥੇ ਪੱਚੀ ਪੱਚੀ ਸਾਲ ਤੋਂ ਤੁਸੀਂ ਆ ਸੰਸਦ 'ਚ ਬਹਿ ਕੇ ਜੋ ਲੋਕਾਂ ਦਾ ਸ਼ੋਸ਼ਣ ਕੀਤਾ, ਗੁਰਦਾਸਪੁਰ ਦੇ ਲੋਕਾਂ ਦਾ, ਆ ਤੁਹਾਨੂੰ ਦੱਸਣਗੇ ਲੋਕਾਂ ਨੇ ਮੱਤ ਡੇਰਾ ਬਾਬਾ ਨਾਨਕ ਵਾਲਿਆਂ ਦਿੱਤੀ ਹੈ ਔਰ ਸਾਰੇ ਆਉਣ ਵਾਲੀ ਸਤਾਈ ਚ ਤੁਹਾਨੂੰ ਸਾਰਿਆਂ ਨੂੰ ਮੱਤ ਦੇਣਗੇ Gurdaspur ਵਾਲੇ ਲੋਕ।
Let him.
ਆਜੋ ਮੈਦਾਨ 'ਚ ਹੁਣ।